ਅਕਾਲੀ ਤਾਂ ਚਲੋ ਵਿਚਾਰੇ, ਚਲੋ ਛੱਡੋ ਉਹਨਾਂ ਤਾਂ ਨਾ, ਉਹ ਤਾਂ ਉਹੀ ਜੀਪ ਤੇ ਟਰੈਕਟਰ ਵਾਲੀ ਛਤਰੀ ਜੀ ਲਵਾ ਕੇ ਹੁਣ ਤੁਰਿਆ ਫਿਰਦਾ। ਅੱਛਾ, ਜੇ ਤੈਨੂੰ ਧੁੱਪ ਲੱਗਦੀ ਹੈ, ਜਿਹੜੇ ਮੂਹਰੇ ਮੋਟਰਸਾਈਕਲ ਵਾਲੇ ਨੇ ਉਹਨਾਂ ਨੂੰ ਧੁੱਪ ਨਹੀਂ ਲੱਗਦੀ? ਹਰੇਕ ਮੋਟਰਸਾਈਕਲ ਤੇ ਵੀ ਛਤਰੀ ਲਵਾ ਫਿਰ। ਸੁਖਬੀਰ ਸਿਆਂ, ਹਜੇ ਤਾਂ 40 ਡਿਗਰੀ 50 ਡਿਗਰੀ ਟੈਂਪਰੇਚਰ ਹੋਊਗਾ ਹਜੇ ਤਾਂ, ਹੁਣੀ ਗਰਮੀ ਮੰਨ ਗਿਆ। ਮੈਨੂੰ ਪੱਕਾ ਪਤਾ ਇਹ ਘੋੜੀ ਤਾਂ ਇੰਨਾ ਬਾਅਦ ਲਾਉਂਦੀ ਨਹੀਂ। ਫਰਕ ਹੈ, ਜਿਹੜੇ ਧੁੱਪਾਂ 'ਚ ਕੰਮ ਕਰਨ ਵਾਲੇ ਨੇ ਹੋਰ ਨੇ, ਇਹ ਤਾਂ ਟੈਂਪਰੇਚਰ ਪੁੱਛ ਕੇ ਜਾਣ ਵਾਲੇ ਨੇ। ਕਿਤਨਾ ਟੈਂਪਰੇਚਰ ਹੈ? 42। ਓਕੇ, 32 के आसपास आया तो बताना, punjab बचाने निकलना है। ओ यस यस, ओ नो नो, बस आया। ਇਹ ਐ ਨਹੀਂ ਕੰਮ ਹੁੰਦੇ। ਇਹ ਨੰਗੇ ਪੈਰ ਰੋਡਾਂ ਤੇ ਤੁਰਨ ਵਾਲੇ ਜਿਹੜੇ ਨੇ ਨਾ, ਉਹਨਾਂ ਨਾਲੋਂ ਫਰਕ ਹੈ। ਹਜੇ ਵੀ ਮੈਨੂੰ ਲੱਗਦਾ ਵੀ ਹਜੇ ਵੀ 30-40 ਸਾਲ ਪੁਰਾਣੇ 5-7 ਕੰਡੇ ਤਾਂ ਹਜੇ ਪੈਰ 'ਚ ਪਈ ਹੋਣੇ, ਚੁੱਭਦੇ ਤਾਂ ਨਹੀਂ ਹੈਗੇ, ਉਹ ਪਤਾ ਜਿਹਾ ਲੱਗ ਜਾਂਦਾ ਵੀ ਕਾਲਾ ਜਿਹਾ ਇੱਥੇ ਕੰਡਾ ਹੋਣਾ। ਛੱਡੋ ਪਰੇ, ਹੁਣ ਵਿੱਚ ਹੀ ਗਲ ਗੁਲ ਜੂ, ਛੱਡੋ ਪਰੇ। ਅਸੀਂ ਉਹ ਲੋਕ ਆ ਜਿਨ੍ਹਾਂ ਦੇ ਪੈਰਾਂ 'ਚ ਅੱਜ ਵੀ ਕੰਡੇ ਨੇ, ਤੇ ਤੁਹਾਡੇ ਮੱਖੀ ਬਹਿ ਜੇ 2 ਘੰਟੇ ਝੱਲੀ ਜਾਂਦੇ ਹੋ, ਕਰੀਮਾਂ ਲਾਉਂਦੇ ਹੋ ਕਿਤੇ ਇਨਫੈਕਸ਼ਨ ਨਾ ਹੋ ਜੇ। ਇਹ ਫਰਕ ਹੈ, ਇਹ ਬਹੁਤ ਫਰਕ। ਸੋ ਇਸ ਕਰਕੇ ਮੈਂ ਕੱਲ ਨਿਕਲਿਆ, ਮੈਂ ਬਾਹਰ ਇਲੈਕਸ਼ਨ ਕਮਿਸ਼ਨ ਤੋਂ ਇਜਾਜ਼ਤ ਲੈ ਕੇ ਚੰਡੀਗੜ੍ਹ ਤੋਂ ਮੋਗੇ ਤੱਕ 4 ਘੰਟੇ ਲੱਗ ਗਏ। ਕਾਰਨ ਜਗ੍ਹਾ ਜਗ੍ਹਾ ਤੇ ਲੋਕ ਖੜੇ ਸੀ, ਫੁੱਲ ਲੈ ਕੇ ਖੜੇ ਸੀ, ਗੱਡੀ ਭਰਤੀ ਫੁੱਲਾਂ ਨਾਲ, ਪੱਗ ਭਰਤੀ ਫੁੱਲਾਂ ਨਾਲ। ਮੈਂ ਕਿਹਾ ਪ੍ਰਮਾਤਮਾ, ਕਿਹੜੇ ਜਨਮ 'ਚ ਮੈਂ ਕਰਜ਼ਾ ਮੋੜੂੰਗਾ? ਕਿੱਥੇ ਤਾਂ ਆ ਪਿਆਰ ਹੈ, ਫੁੱਲ ਸੁੱਟ ਰਹੇ ਨੇ, ਮਾਵਾਂ ਸਿਰ ਪਲੋਸਦੀਆਂ ਨੇ, ਬਾਪੂ ਆਸ਼ੀਰਵਾਦ ਦਿੰਦੇ ਆ, ਭਰਾ ਜਿਹੜੇ ਨੇ ਮੋਢੇ ਤੇ ਹੱਥ ਰੱਖ ਕੇ ਸੈਲਫੀ ਕਰਾਉਂਦੇ ਆ, ਭੈਣਾਂ ਦੁਆਵਾਂ ਦਿੰਦੀਆਂ, ਜਿਉਂਦਾ ਰਹਿ। ਇੱਕ ਪਾਸੇ ਤਾਂ ਆਹ ਹੈ, ਦੂਜੇ ਪਾਸੇ ਉਹ ਨੇ ਆ ਜਿਹੜੇ ਹੁਣ ਤੱਕ ਰਹੇ ਨੇ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਕਦੀ ਵੀ, ਕੁਛ ਨਾ ਕੁਛ ਤਾਂ ਲੈ ਕੇ ਗਈ ਹੋਣੇ ਆ, ਤਾਂ ਨਹੀਂ ਜਾਂਦੇ ਖਾਲੀ ਏ। ਸੋ ਇਹ ਪਿਆਰ ਜਿਹੜਾ ਉਹਦੀ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਹੁੰਦਾ ਵੀਰੋ। ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੇ 23 ਸਾਲ ਦੀ ਉਮਰ 'ਚ ਸ਼ਹੀਦੀ ਪ੍ਰਾਪਤ ਕੀਤੀ। 23 ਸਾਲ ਦੀ ਰਹਿਣਗੇ, ਅੱਜ ਤੋਂ 500 ਸਾਲ ਬਾਅਦ ਆਪਾਂ ਤਾਂ ਕਿੱਥੇ ਹੋਵਾਂਗੇ, ਆਪਣੀਆਂ ਕਈ ਪੀੜ੍ਹੀਆਂ ਵੀ ਨਹੀਂ ਹੋਣਗੀਆਂ, ਪਰ ਭਗਤ ਸਿੰਘ 23 ਸਾਲ ਦਾ ਹੀ ਰਹੂਗਾ। ਆਹ ਹੁੰਦੀ ਹੈ ਕੁਰਬਾਨੀ। ਆਦਮੀ ਬੜਾ ਸਾਲੋਂ ਸੇ ਨਹੀਂ, ਖਿਆਲੋਂ ਸੇ ਹੋਤਾ ਹੈ। ਖਿਆਲ ਵੱਡੇ ਹੋਣੇ ਚਾਹੀਦੇ। ਭਗਤ ਸਿੰਘ ਹੋਰਾਂ ਦੇ ਖਿਆਲ ਵੱਡੇ ਸੀ।
ਰਾਜਗੁਰੂ ਜਦੋਂ ਨਾਲ ਸੀਗੇ, ਉਹ ਪੂਨੇ ਤੋਂ ਸੀ। ਰਾਜਗੁਰੂ ਕੁਝ ਲਿਖਦੇ ਨਹੀਂ ਸੀ। ਬਾਕੀ ਤਾਂ ਭਗਤ ਸਿੰਘ ਜੀ ਤਾਂ ਬਹੁਤ ਕੁਝ ਲਿਖਦੇ ਰਹਿੰਦੇ ਸੀ, ਅਖਬਾਰਾਂ 'ਚ ਵੀ ਐਡੀਟੋਰੀਅਲ, ਆਪਦੇ ਅਖਬਾਰ ਵੀ ਛਾਪਦੇ ਰਹਿੰਦੇ ਸੀ, ਪਰਚੇ ਕੱਢਦੇ ਰਹਿੰਦੇ ਸੀ। ਰਾਜਗੁਰੂ ਕੁਝ ਲਿਖਦੇ ਨਹੀਂ ਸੀ। ਤਾਂ 18-19 ਸਾਲ ਦੀ ਉਮਰ ਸੀ, ਹੱਸਣ ਖੇਡਣ ਦੀ ਉਮਰ ਸੀ, ਤਾਂ ਰਾਜਗੁਰੂ ਨੂੰ ਮਜ਼ਾਕ ਕਰਦੇ ਰਹਿੰਦੇ ਸੀ, ਤੂੰ ਕਦੇ ਲਿਖ ਨਹੀਂ ਸਕਦਾ ਕੁਝ। ਉਹ ਕਹਿੰਦਾ ਨਹੀਂ ਯਾਰ, ਮੈਂ ਕਦੇ ਕੁਝ ਲਿਖੂੰਗਾ, ਉਸਕੋ ਵੀ ਲੋਕ ਕਭੀ ਸਟੇਜ 'ਤੇ ਪੜ੍ਹੇਂਗੇ। ਉਹ ਕਹਿੰਦੇ ਰਹਿਣ ਦੇ ਯਾਰ, ਤੂੰ ਕੀ ਲਿਖੇਗਾ, ਦੇਖਾਂਗੇ। ਫਿਰ 2 ਕੁ ਮਹੀਨੇ ਬਾਅਦ ਕਹਿੰਦੇ ਕੁਝ ਲਿਖਿਆ? ਕਹਿੰਦਾ ਨਹੀਂ। ਕਹਿੰਦੇ ਤੂੰ ਨਹੀਂ ਲਿਖ ਸਕਦਾ, ਫਾਂਸੀ ਦੀ ਸਜ਼ਾ ਹੋ ਗਈ। ਕਹਿੰਦੇ ਕੁਝ ਲਿਖਿਆ? ਕਹਿੰਦਾ ਨਹੀਂ। ਫਾਂਸੀ ਵਾਲਾ ਦਿਨ ਆ ਗਿਆ ਜੀ, ਅਰਲੀ ਮਾਰਨਿੰਗ 4 ਵਜੇ ਉਠਾਉਣ ਆ ਗਏ ਜਲਾਦ ਤੇ ਜਿਹੜੇ ਜੇਲ੍ਹ ਦਾ ਸਟਾਫ ਕਿ ਅੱਜ ਫਾਂਸੀ ਹੈ। ਤਾਂ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੇ ਪੁੱਛਿਆ, ਰਾਜਗੁਰੂ ਕੁਝ ਲਿਖਾ? ਤੇ ਨਹੀਂ ਯਾਰ, ਲਿਖੂੰਗਾ। ਕਹਿੰਦੇ ਕਬ ਲਿਖੇਗਾ, 15 ਮਿੰਟ ਮੇਂ ਫਾਂਸੀ ਹੈ। ਉਹਨੂੰ ਜਿਹੜਾ ਆਇਆ ਸੀ ਜੇਲ੍ਹ ਦਾ ਸਟਾਫ ਦਾ ਬੰਦਾ, ਹੈਗਾ ਤਾਂ ਇੰਡੀਅਨ ਸੀ ਪਰ ਗੋਰਿਆਂ ਦੀ ਫੌਜ 'ਚ ਕੰਮ ਕਰਦਾ ਸੀ। ਉਹਨੂੰ ਕਹਿੰਦੇ ਇੱਕ ਕੋਲਾ ਲਿਆ ਕੇ ਦੇ ਦੇ ਯਾਰ, ਕੋਲਾ ਲਿਆ ਕੇ ਦੇ ਦੇ, ਅਸੀਂ ਕੁਝ ਲਿਖਣਾ ਹੈ। ਕਿਉਂਕਿ ਫਾਂਸੀ ਵਾਲੇ ਜਿਹੜੇ ਕੈਦੀ ਹੁੰਦੇ ਉਹਨਾਂ ਤੋਂ ਸਾਰਾ ਕੁਝ ਖੋਹ ਲੈਂਦੇ ਆ ਕਿ ਉਹ ਆਪਣੇ ਸਰੀਰ ਨੂੰ ਕੋਈ ਹਾਰਮ ਨਾ ਕਰ ਲੈਣ ਕਿਸੇ ਤਰੀਕੇ ਨਾਲ। ਉਹਨੇ ਕਿਹਾ ਯਾਰ 15 ਮਿੰਟ ਦੀ ਜ਼ਿੰਦਗੀ ਇਹਨਾਂ ਦੀ, ਚੱਲ ਕੋਲਾ ਮੰਗਦੇ ਨੇ ਲਿਆ ਦੇ। ਕੋਲਾ ਲਿਆਤਾ। ਲਾਹੌਰ ਦੀ ਸੈਂਟਰਲ ਜੇਲ੍ਹ ਦੇ ਬੈਰਕ ਦੀ ਵਿੱਚ ਕੰਧ ਤੇ ਰਾਜਗੁਰੂ ਲਿਖ ਕੇ ਗਿਆ ਲਾਈਨਾਂ। ਦੁੱਖ ਦੀ ਗੱਲ ਇਹ ਹੈ, ਸਾਨੂੰ ਕਦੇ ਕਿਸੇ ਨੇ ਪੜ੍ਹਾਈਆਂ ਨਹੀਂ, ਉਹ ਕਦੇ ਕਿਸੇ ਸਿਲੇਬਸ 'ਚ ਨਹੀਂ ਆਈਆਂ। ਹੁਣ ਸਿਲੇਬਸਾਂ 'ਚ ਲਾਵਾਂਗੇ, ਅਗਲੇ ਸਿਲੇਬਸਾਂ ਦੀ ਜਿਹੜਾ ਸੋਧ ਦਾ ਕੰਮ ਚੱਲ ਰਿਹਾ ਹੈ। ਵੀਰੋ, ਰਾਜਗੁਰੂ ਨੇ ਕੀ ਲਿਖਿਆ? ਰਾਜਗੁਰੂ ਨੇ ਪਹਿਲੀਆਂ ਤੇ ਆਖਰੀ ਲਾਈਨਾਂ ਲਿਖੀਆਂ ਜ਼ਿੰਦਗੀ ਦੀਆਂ। ਕਹਿੰਦਾ ਹਮ ਵੀ ਜੀ ਸਕਤੇ ਥੇ ਚੁੱਪ ਰਹਿ ਕਰ, ਹਮ ਵੀ ਜੀ ਸਕਤੇ ਥੇ ਚੁੱਪ ਰਹਿ ਕਰ, ਹਮੇਂ ਵੀ ਮਾਂ ਬਾਪ ਨੇ ਪਾਲਾ ਥਾ ਦੁੱਖ ਸਹਿ ਕਰ। ਇੰਨਾ ਲਿਖਿਆ, ਅੱਧੇ ਘੰਟੇ ਬਾਅਦ ਫਾਂਸੀ ਹੋ ਗਈ ਜਨਾਬ। ਆ ਹੀਰੇ ਅਸੀਂ ਗਵਾਏ ਆ, ਇਹਨਾਂ ਪਿੱਛੇ ਗਵਾਏ ਆ। ਉਸੇ ਬੰਦੇ ਨੂੰ ਜੇਲ੍ਹ 'ਚ ਪਾ ਕੇ ਕਹਿੰਦੇ ਕੇਜਰੀਵਾਲ ਦੇ ਵਿਰੁੱਧ ਬੋਲਦੇ, ਤੇ ਉਸੇ ਬੰਦੇ ਨੂੰ ਕਹਿੰਦੇ ਹੁਣ 55 ਕਰੋੜ ਦਾ ਸਾਨੂੰ ਵੀ ਦੇ ਚੰਦਾ ਹੁਣ। ਤੇ ਫਿਰ ਸਾਡੇ ਵਾਲਾ ਤਾਂ ਹੈ ਹੀ ਨਹੀਂ ਕਿਸੇ ਹਿਸਾਬ ਕਿਤਾਬ 'ਚ, ਨਾ ਹੀ ਲਿਆ ਸੀ। ਤੇ ਤੁਹਾਡੇ ਵਾਲਾ ਤਾਂ ਹਿਸਾਬ ਕਿਤਾਬ 'ਚ 8000 ਕਰੋੜ, ਉਹ ਕਿਹੜੇ ਖਾਤੇ ਪਾਓਗੇ ਭਾਈ? ਨਾ, ਉਹ ਤਾਂ ਹਮਾਰਾ ਚੰਦਾ ਹੈ। ਲੈ ਸੋ ਵੀਰੋ, ਚੁੱਪ ਰਹਿ ਕੇ ਆਪਾਂ ਜਿਉਣਾ ਨਹੀਂ। ਜਿਉਂ ਤਾਂ ਸਕਦੇ ਸੀ ਰਾਜਗੁਰੂ ਸੁਖਦੇਵ ਹੋਰੀਂ ਵੀ, ਹਮ ਵੀ ਜੀ ਸਕਤੇ ਥੇ ਚੁੱਪ ਰਹਿ ਕਰ। ਕੌਣ ਪੰਗਾ ਲੈਂਦਾ ਹੈ? ਅਗਲਾ ਕਹਿੰਦਾ ਛੱਡੋ ਪਰੇ ਯਾਰ, ਐਵੇਂ ਤੰਗ ਕਰਨਗੇ। ਫਿਰ ਉਹ ਵੀ ਕਹਿੰਦੇ ਛੱਡੋ ਪਰੇ, ਫਿਰ ਆਪਾਂ ਇੱਥੇ ਬੈਠੇ ਹੁੰਦੇ ਅੱਜ।
ਸੋ ਦੇਸ਼ ਵਾਸਤੇ ਲੜਨਾ, ਅਰਵਿੰਦ ਕੇਜਰੀਵਾਲ ਹੋਰਾਂ ਦਾ ਸਾਥ ਦੇਣਾ ਸੰਕਟ ਦੇ ਮੌਕੇ ਤੇ। ਆਉਣ ਵਾਲੇ ਦਿਨਾਂ 'ਚ ਮੈਂ ਮਿਲਣਾ ਉਹਨਾਂ ਨੂੰ। ਉਹਨਾਂ ਨੇ ਲਿਸਟ ਜਿਹੜੀ ਭੇਜੀ ਹੈ ਆਉਣ ਵਾਲੇ 2-4 ਦਿਨਾਂ 'ਚ ਮਿਲਣ ਵਾਲਿਆਂ ਦੀ, ਉਹ 'ਚ ਮੇਰਾ ਨਾਮ ਹੈ। ਮੈਂ ਮਿਲ ਕੇ ਆਉਂਗਾ ਔਰ ਆਹ ਸਾਰਾ ਕੁਝ ਦੱਸ ਕੇ ਆਉਂਗਾ ਕਿ ਖਟਕੜ ਕਲਾਂ ਗਏ ਸੀ, ਉੱਥੇ ਲੋਕ ਆਪ ਮੁਹਾਰੇ ਆਏ ਸੀ ਤੇ ਉਹਨਾਂ ਨੇ ਇਹ ਕਿਹਾ ਸੀ ਕਿ ਅਸੀਂ ਤੁਹਾਡੇ ਨਾਲ ਹਾਂ ਜੀ, ਚਟਾਨ ਵਾਂਗ ਖੜੇ ਹਾਂ। ਅਸੀਂ ਤਾਂ ਪੰਜਾਬੀ ਹਾਂ, ਜਿੱਥੇ ਖੜ ਗਏ ਖੜ ਗਏ, ਜਿੱਥੇ ਅੜ ਗਏ ਅੜ ਗਏ ਬਸ। ਸੋ ਇਸ ਕਰਕੇ ਆ ਤੁਹਾਡਾ ਅੱਜ ਇੱਥੇ ਆਉਣਾ ਸਾਡੇ ਲਈ ਬਹੁਤ ਸੁਖਦਾਇਕ ਹੈ।